12 ਸਾਲ ਪਾਰਟੀ ਲਈ, ਜਿਸ ਪਾਰਟੀ ਲਈ ਮਿਹਨਤ ਕੀਤੀ, ਉਹਨੂੰ ਛੱਡਣਾ ਬਹੁਤ ਹੀ ਕਠਿਨ ਹੈ ਔਰ ਜਿਸ ਤਰੀਕੇ ਨਾਲ ਛੱਡਿਆ, ਇਹ ਸਾਨੂੰ ਹੀ ਪਤਾ। ਪਾਰਟੀ ਛੱਡੀ ਨਹੀਂ ਹੈ, ਪਾਰਟੀ ਛਡਾਈ ਗਈ ਹੈ। ਸਾਨੂੰ ਕਿਸੇ ਦੇ ਨਾਲ ਕੋਈ ਗਿਲਾ ਨਹੀਂ। ਪਾਰਟੀ ਲਈ ਵਰਕ ਕੀਤਾ, ਪਾਰਟੀ ਦਿਨ ਰਾਤ ਇੱਕ ਕੀਤਾ, ਪਰ ਕਿਤੇ ਨਾ ਕਿਤੇ ਮੈਂ ਇਹ ਚੀਜ਼ ਸੋਚਦਾ ਕਿ ਪਾਰਟੀਆਂ ਪੁਰਾਣੇ ਵਰਕਰ ਦਾ ਮਾਨ ਸਨਮਾਨ ਦੇਣਾ ਭੁੱਲ ਗਈਆਂ।
ਇੱਕ ਬਹੁਤ ਵੱਡਾ ਜਿਹੜਾ ਝਟਕਾ ਹੈ ਫਿਰ ਅਕਾਲੀ ਦਲ ਨੂੰ ਲੱਗਿਆ ਹੈ। ਸੋ ਬਟਾਲਾ ਸ਼ਹਿਰ ਦੇ 12 ਸਾਲ ਤੋਂ, ਪਿਛਲੇ 12 ਸਾਲ ਤੋਂ ਜਿਹੜਾ ਹੈ ਉਹ ਅਕਾਲੀ ਦਲ ਦੇ ਵਿੱਚ ਵਰਕ ਕਰ ਰਹੇ ਨੇ, ਬਹੁਤ ਰੈਲੀਆਂ ਕਰਾਈਆਂ ਨੇ, ਬੜੀ ਸਪੋਰਟ ਦਿੱਤੀ ਹੈ, ਪਰ ਕਿਤੇ ਨਾ ਕਿਤੇ ਕੁਝ ਵਜ੍ਹਾ ਕਰਕੇ ਅੱਜ ਜਿਹੜਾ ਹੈ ਅਕਾਲੀ ਦਲ ਦਾ ਪੱਲਾ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਗੱਲਬਾਤ ਕਰਾਂਗੇ, ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਤੁਸੀਂ ਉਹਨਾਂ ਨੂੰ ਅਕਸਰ ਅਕਾਲੀ ਦਲ ਦੇ ਵਿੱਚ ਕੰਮ ਕਰਦਿਆਂ ਦੇਖਿਆ ਹੋਵੇਗਾ, ਸੋਸ਼ਲ ਮੀਡੀਆ ਤੇ ਵੀ ਤੇ ਫੇਸਬੁੱਕ ਤੇ ਵੀ। ਬਹੁਤ ਦਿਨ ਰਾਤ ਮਿਹਨਤ ਕੀਤੀ ਏ, ਤਾਂ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਨੇ, ਪਰ ਕਿਤੇ ਨਾ ਕਿਤੇ ਆਪ ਦਾ ਪੱਲਾ ਫੜ ਲਿਆ। ਗੱਲਬਾਤ ਕਰਾਂਗੇ ਕਿਉਂ ਨੌਬਤ ਆਈ ਤੇ ਕਿਉਂ ਇਹ ਜਿਹੜਾ ਕੰਮ ਕੀਤਾ ਹੈ, ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲੇ ਨੰਬਰ ਤੇ ਦੱਸੋ ਕਿ ਕੀ ਨੌਬਤ ਆ ਗਈ? ਤੁਸੀਂ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਬੜਾ ਵਰਕ ਕੀਤਾ ਹੈ, ਬੜਾ ਤੁਸੀਂ ਕੰਮ ਕੀਤਾ, 12 ਸਾਲ ਘੱਟੋ ਘੱਟ ਕੰਮ ਕੀਤਾ ਹੈ, ਤੇ ਤੁਸੀਂ ਉਹਨਾਂ ਨੂੰ ਅਲਵਿਦਾ ਕਹਿ ਕੇ ਤੇ ਫਿਰ ਆਪ ਦੇ ਵਿੱਚ ਸ਼ਾਮਲ ਹੋਏ ਹੋ। ਕੀ ਵਜ੍ਹਾ ਰਹੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, 12 ਸਾਲ ਇੱਕ ਟਾਈਮ ਪੀਰੀਅਡ ਹੁੰਦਾ।
ਜੀ।
12 ਸਾਲ ਪਾਰਟੀ ਲਈ, ਜਿਸ ਪਾਰਟੀ ਲਈ ਮਿਹਨਤ ਕੀਤੀ, ਉਹਨੂੰ ਛੱਡਣਾ ਬਹੁਤ ਹੀ ਕਠਿਨ ਹੈ ਔਰ ਜਿਸ ਤਰੀਕੇ ਨਾਲ ਛੱਡਿਆ, ਇਹ ਸਾਨੂੰ ਹੀ ਪਤਾ।
ਜੀ।
ਪਾਰਟੀ ਛੱਡੀ ਨਹੀਂ ਹੈ, ਪਾਰਟੀ ਛਡਾਈ ਗਈ ਹੈ। ਔਰ 2012 ਚ ਸਰਦਾਰ ਲਖਬੀਰ ਸਿੰਘ ਦੋਧੀ ਨੰਗਲ ਦੀ ਅਗਵਾਈ ਹੇਠ ਜੁਆਇਨ ਕੀਤਾ ਔਰ ਤਕਰੀਬਨ 12 ਸਾਲ ਇਸ ਪਾਰਟੀ ਲਈ ਵਰਕ ਕੀਤਾ ਔਰ ਵੱਖ-ਵੱਖ ਅਹੁਦਿਆਂ ਤੇ ਪਾਰਟੀ ਲਈ ਕੰਮ ਕੀਤਾ ਔਰ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤੀ ਦੇਣ ਲਈ ਦਿਨ ਰਾਤ ਇੱਕ ਕੀਤਾ।
ਸੋ ਅਮਿਤ ਜੀ, ਤੁਸੀਂ ਮਿਹਨਤ ਕੀਤੀ ਹੈ ਅਕਾਲੀ ਦਲ ਦੇ ਵਿੱਚ, ਬਹੁਤ ਸਟਰਗਲ ਕੀਤਾ ਹੈ, 12 ਸਾਲ ਕਹਿੰਦੇ ਮਿਹਨਤ ਕਰਨੀ ਹੈ, ਤਾਂ ਕੀ ਵਜ੍ਹਾ ਰਹੀ ਹੈ ਕਿ ਤੁਸੀਂ ਉਹਨਾਂ ਨੂੰ ਛੱਡ ਕੇ ਤੇ ਆਪ ਦੇ ਨਾਲ ਜੁੜੇ ਹੋ? ਉਹਦੇ ਵਿੱਚ ਵਜ੍ਹਾ ਕੀ ਰਹੀ ਹੈ? ਕੀ ਗੱਲ ਉੱਤੇ ਤੁਹਾਡਾ ਮਾਨ ਸਨਮਾਨ ਨਹੀਂ ਹੋਇਆ? ਕੀ ਗੱਲ ਤੁਸੀਂ ਤੁਹਾਡੇ ਤੋਂ ਵੱਡੇ ਜਿਹੜੇ ਲੀਡਰ ਨੇ ਉਹ ਵੀ ਆਪ ਦੇ ਵਿੱਚ ਚਲੇ ਗਏ ਨੇ, ਉਹਨਾਂ ਕਰਕੇ ਹੋਇਆ ਕਿ ਤੁਹਾਡਾ ਮਾਨ ਸਨਮਾਨ ਨਹੀਂ ਆਇਆ? ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਜਦੋਂ ਤੋਂ ਇਹ ਹਲਕਾ ਅਕਾਲੀ ਦਲ ਹੋਇਆ ਸੀ, ਪਹਿਲੇ ਦਿਨ ਤੋਂ ਆਪਾਂ ਅਕਾਲੀ ਦਲ ਦੇ ਨਾਲ ਰਹੇ ਹਾਂ।
ਜੀ।
ਉਸ ਤੋਂ ਬਾਅਦ ਸਰਦਾਰ ਸੁੱਚਾ ਸਿੰਘ ਛੋਟੇਪੁਰ ਸਾਡੇ ਹਲਕਾ ਇੰਚਾਰਜ ਆਏ, ਉਹਨਾਂ ਨੇ ਡਟ ਕੇ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ। ਹੁਣ ਥੋੜੇ ਸਮੇਂ ਤੋਂ ਨਵੇਂ ਇੰਚਾਰਜ ਆਏ ਨੇ ਔਰ ਸਾਨੂੰ ਕਿਸੇ ਦੇ ਨਾਲ ਕੋਈ ਗਿਲਾ ਨਹੀਂ। ਪਾਰਟੀ ਲਈ ਵਰਕ ਕੀਤਾ, ਪਾਰਟੀ ਦਿਨ ਰਾਤ ਇੱਕ ਕੀਤਾ, ਪਰ ਕਿਤੇ ਨਾ ਕਿਤੇ ਮੈਂ ਇਹ ਚੀਜ਼ ਸੋਚਦਾ ਕਿ ਪਾਰਟੀਆਂ ਪੁਰਾਣੇ ਵਰਕਰ ਦਾ ਮਾਨ ਸਨਮਾਨ ਦੇਣਾ ਭੁੱਲ ਗਈਆਂ ਨੇ।
ਜੀ।
ਪਾਰਟੀ ਲਈ ਸਾਰੀਆਂ ਇਲੈਕਸ਼ਨਾਂ ਵੀ ਲੜੀਆਂ ਔਰ ਡਟ ਕੇ ਪਾਰਟੀ ਦਾ ਸਾਥ ਵੀ ਦਿੱਤਾ, ਚਾਹੇ ਉਹ ਐਮਸੀ ਦੀ ਇਲੈਕਸ਼ਨਾਂ ਹੋਣ, ਚਾਹੇ ਉਹ ਐਮਐਲਏ ਦੀ ਇਲੈਕਸ਼ਨਾਂ ਹੋਣ, ਚਾਹੇ ਉਹ ਐਮਪੀ ਦੀ ਇਲੈਕਸ਼ਨਾਂ ਹੋਣ।
ਜੀ। ਜੀ।
ਜਦੋਂ ਤੋਂ ਅਕਾਲੀ ਦਲ ਦੇ ਹਲਕੇ ਹੋਏ ਨੇ, ਇਹ ਪਹਿਲਾ ਇੱਕ ਹਲਕਾ ਸੀ ਬਟਾਲੇ 'ਚ ਜਿਹਦੀਆਂ ਕੌਂਸਲਰ ਦੀ ਇਲੈਕਸ਼ਨਾਂ 'ਚ ਸਾਰੇ ਪੰਜਾਬ 'ਚ ਗਠਬੰਧਨ ਹੋਏ ਔਰ ਇੱਕ ਬਟਾਲਾ ਐਸੀ ਕਨਸਟੀਚੁਐਂਸੀ ਸੀ ਜਿਹਦੇ ਵਿੱਚ ਅਸੀਂ ਅੱਡੋ ਅੱਡ ਇਲੈਕਸ਼ਨ ਲੜੀਆਂ ਔਰ ਉਹ ਬਹੁਮਤ ਨਾਲ ਜਿੱਤੇ ਵੀ।
ਜੀ। ਜੀ। ਜੀ।
17 ਕੌਂਸਲਰ ਸਾਡੇ ਅਕਾਲੀ ਦਲ ਦੇ ਬਣੇ ਉਸ ਵੇਲੇ।
ਜੀ।
ਉਹ ਸਾਡੇ ਸਾਰੇ ਵਰਕਰਾਂ ਦੀ ਮਿਹਨਤ ਦਾ ਫਲ ਸੀ।
ਜੀ।
ਮੈਂ ਮੰਨਦਾ ਕਿ ਸ਼ਹਿਰ ਦੇ ਵਿੱਚ ਅਕਾਲੀ ਦਲ ਦਾ ਹਿੰਦੂ ਫੇਸ ਨੂੰ ਲੈ ਕੇ ਚਰਚੇ ਹੁੰਦੇ ਰਹੇ ਨੇ। ਸਾਨੂੰ ਕਈਆਂ ਗੱਲਾਂ ਤੋਂ, ਕਈਆਂ ਸੱਜੇ ਖੱਬਿਓਂ ਇਹ ਚੀਜ਼ਾਂ ਵੀ ਸੁਣਨ ਨੂੰ ਮਿਲੀਆਂ, ਤੁਸੀਂ ਹਿੰਦੂ ਹੋ ਕੇ ਸਿੱਖ ਪਾਰਟੀ ਦੇ ਨਾਲ ਚੱਲ ਰਹੇ ਹੋ।
ਜੀ।
ਤੇ ਇਹ ਇੱਕ ਉਹਨਾਂ ਦੇ ਨਾਲ ਚੱਲਣਾ, ਮੈਂ ਸਮਝਦਾ ਇਹ ਇੱਕ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਸੀ, ਜਿਸ ਦੇ ਨਾਲ ਆਪਾਂ ਅਕਾਲੀ ਦਲ ਜੁਆਇਨ ਕੀਤੀ ਔਰ ਅਕਾਲੀ ਦਲ ਦੇ ਲਈ ਦਿਨ ਰਾਤ ਇੱਕ ਕੀਤਾ ਔਰ ਅਕਾਲੀ ਦਲ ਦੇ ਨਾਲ ਕੰਮ ਕੀਤਾ ਔਰ ਪਾਰਟੀ ਲਈ ਜੋ ਮਿਹਨਤ ਆਪਾਂ ਕਰ ਛੱਡੀ ਹੈ, ਮੈਨੂੰ ਨਹੀਂ ਲੱਗਦਾ ਸ਼ਾਇਦ ਕਿਸੇ ਹੋਰ ਵੀ ਕੀਤੀ ਹੋਏ।
ਜੀ। ਪਹਿਲਾਂ ਵੀ ਜਿਹੜੇ ਨੇ ਉਹ ਵੀ ਬੜੇ ਧਾਕੜ ਲੀਡਰ ਨੇ ਜਿਹੜੇ, ਉਹ ਵੀ ਉਹਨਾਂ ਨੇ ਵੀ ਆਪ ਦਾ ਪੱਲਾ ਫੜ ਲਿਆ। ਤੁਹਾਨੂੰ ਵੀ ਇਹੋ ਲੱਗਦਾ ਕਿ ਤੁਹਾਡਾ ਮਾਨ ਸਤਿਕਾਰ ਨਹੀਂ ਹੁੰਦਾ?
ਦੇਖੋ, ਪਾਰਟੀ ਦੇ ਵਿੱਚ ਮਾਨ ਸਤਿਕਾਰ ਹੀ ਬਹੁਤ ਵੱਡੀ ਚੀਜ਼ ਹੈ।
ਜੀ।
ਜਿੰਨਾ ਦੇਰ ਮਾਨ ਸਤਿਕਾਰ ਮਿਲਿਆ, ਓਨਾ ਚਿਰ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਵੀ ਹੈ।
ਜੀ।
ਕੁਝ ਸਮੇਂ ਤੋਂ ਇਗਨੋਰ ਹੋ ਰਹੀ, ਫਿਰ ਆਪਾਂ ਵੀ ਉਹ ਚੀਜ਼ ਨੂੰ ਅਣਗੌਲਿਆ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਆ ਕੇ ਬਿਲਕੁਲ ਹੀ ਇਗਨੋਰ ਹੋ ਗਏ ਆ।
ਜੀ।
ਔਰ ਜਿਨ੍ਹਾਂ ਲੋਕਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਉਹ ਲੋਕ ਜੋ 2022 ਦੀਆਂ ਚੋਣਾਂ ਤੋਂ 10-10, 15-15 ਦਿਨ ਪਹਿਲੇ ਦੂਜੀ ਪਾਰਟੀਆਂ 'ਚ ਗਏ ਨੇ, ਉਹ ਲੋਕ ਅੱਜ ਵੱਡੇ ਅਹੁਦਿਆਂ ਤੇ ਬੈਠੇ ਆ।
ਜੀ। ਜੀ।
ਔਰ ਜਿਨ੍ਹਾਂ ਨੇ ਪਾਰਟੀ ਲਈ 12 ਸਾਲ ਕੰਮ ਕੀਤਾ ਔਰ ਪਾਰਟੀ ਨਾਲ ਡਟ ਕੇ ਦਿਨ ਰਾਤ ਇੱਕ ਕੀਤਾ ਔਰ ਪਾਰਟੀ ਨਾਲ ਖਲੋਤੇ ਰਹੇ ਨੇ, ਉਹ ਬੰਦਿਆਂ ਨੂੰ ਅੱਜ ਬੈਕ ਤੇ ਕੀਤਾ ਜਾ ਰਿਹਾ।
ਜੀ।
ਸੋ ਇਹੀ ਵੱਡਾ ਕਾਰਨ ਸੀ ਕਿ ਅਹੁਦਿਆਂ ਦੀ ਕੋਈ ਭੁੱਖ ਨਹੀਂ, ਹਰ ਚੀਜ਼ ਅਹੁਦਾ ਨਹੀਂ ਹੈ। ਜਦੋਂ ਮਾਨ ਸਨਮਾਨ ਤੇ ਗੱਲ ਆ ਗਈ, ਫਿਰ ਅਖੀਰ ਬਹੁਤ ਹੀ ਮਜਬੂਰਨ ਇਹ ਡਿਸੀਜਨ ਲੈਣਾ ਪਿਆ। ਇਹ ਡਿਸੀਜਨ ਲੈਣ ਤੇ ਘਰਦਿਆਂ ਤੋਂ ਵੀ ਇਹ ਚੀਜ਼ ਨੂੰ ਮੰਨਣਾ ਪਿਆ ਕਿ ਘਰਦਿਆਂ ਨੇ ਵੀ ਇਹ ਚੀਜ਼ ਕਹੀ ਕਿ ਕਾਕਾ ਇੱਕ ਵਾਰੀ ਸੋਚ ਲੈ, ਪਰ ਦਿਲ ਤੇ ਪੱਥਰ ਰੱਖ ਕੇ ਇਹ ਚੀਜ਼ ਦਾ ਫੈਸਲਾ ਕਰਨਾ ਪਿਆ।
ਸੋ
ਸਰਦਾਰ ਬਿਕਰਮ ਸਿੰਘ ਮਜੀਠੀਆ ਸਾਡੇ ਮਾਝੇ ਦੇ ਜਰਨੈਲ ਨੇ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਪਰ ਇਹ ਪਾਰਟੀ ਦੇ ਕਿੱਦਾਂ ਫੈਸਲੇ ਹੋਏ, ਕਿਸ ਤਰੀਕੇ ਦੇ ਨਾਲ ਪਾਰਟੀ ਚੱਲ ਰਹੀ ਹੈ, ਇਹ ਹੁਣ ਸਮਝ ਤੋਂ ਬਾਹਰ ਹੋ ਗਿਆ।
ਜੀ। ਸੋ ਫਿਰ ਤੁਹਾਡੀ ਸਾਰੀ ਟੀਮ ਜਿਹੜੀ ਹੈ ਉਹਨਾਂ ਦੇ ਨਾਲ ਜਿੱਦਾਂ ਅਕਾਲੀ ਦਲ ਦੇ ਵਿੱਚ ਤੁਸੀਂ ਮਿਹਨਤ ਕੀਤੀ ਹੈ ਤੇ ਕਿੱਦਾਂ ਉਹਨਾਂ ਦੇ ਨਾਲ ਮਿਹਨਤ ਹੋਏਗੀ ਫਿਰ?
ਦੇਖੋ, ਜਦੋਂ ਅਸੀਂ ਅਕਾਲੀ ਦਲ ਵਰਕਰ ਜੁਆਇਨ ਕੀਤੀ ਸੀਗੀ, ਬਿਨਾਂ ਸ਼ਰਤ, ਬਿਨਾਂ ਅਹੁਦੇ ਤੋਂ ਐਜ਼ ਅ ਵਰਕਰ ਜੁਆਇਨ ਕੀਤੀ ਸੀ।
ਜੀ।
ਉਸ ਤੋਂ ਬਾਅਦ ਪਾਰਟੀ ਲਈ ਮਿਹਨਤ ਕੀਤੀ, ਦੋ ਐਮਸੀ ਦੀ ਇਲੈਕਸ਼ਨਾਂ ਲੜੀਆਂ ਔਰ 35 ਵਾਰਡਾਂ ਦਾ ਪਹਿਲੇ ਐਮਸੀ ਦੇ ਸਾਡੇ ਵਾਰਡ ਹੁੰਦੇ ਸੀ। 35 ਵਾਰਡਾਂ ਦੇ ਵਿੱਚ ਹਰ ਕੌਂਸਲਰ ਦੇ ਜਿਹੜੇ ਸਾਡੇ ਅਕਾਲੀ ਦਲ ਦੇ ਨਿਸ਼ਾਨ ਤੇ ਖਲੋਤੇ ਸੀ ਔਰ ਸਾਰਿਆਂ ਲਈ ਮਿਹਨਤ ਕੀਤੀ।
ਜੀ।
ਡੋਰ ਟੂ ਡੋਰ ਜਾ ਕੇ ਅਕਾਲੀ ਦਲ ਨੂੰ ਘਰ ਘਰ ਅਕਾਲੀ ਦਲ ਦੀਆਂ ਨੀਤੀਆਂ ਪਹੁੰਚਾਈਆਂ।
ਜੀ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ ਇੱਥੇ ਇਸਤਰੀ ਅਕਾਲੀ ਦਲ ਬੀਬੀ ਜਗੀਰ ਕੌਰ ਜੀ ਦੀ ਅਗਵਾਈ ਹੇਠ ਕਾਇਮ ਕੀਤਾ।
ਜੀ। ਜੀ।
ਔਰ ਇਹ ਚੀਜ਼ ਸਾਰੀਆਂ ਜੱਗ ਜ਼ਾਹਿਰ ਨੇ, ਸਾਡੀ ਮਿਹਨਤ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ।
ਸੋ ਕਿਤਨੇ
ਮੈਂ ਤੁਹਾਨੂੰ ਆਪਣਾ ਆਪ ਦੱਸ ਸਕਦਾ ਕਿ ਮੇਰੀਆਂ ਕੀ ਫੀਲਿੰਗ ਸੀ, ਮੈਂ ਕਿਸ ਚੀਜ਼ ਕਰਕੇ ਅਕਾਲੀ ਦਲ ਛੱਡਿਆ, ਉਸ ਲੀਡਰਾਂ ਨੇ ਕਿਸ ਵਜ੍ਹਾ ਨਾਲ ਛੱਡਿਆ, ਉਹ ਤੁਹਾਨੂੰ ਉਹ ਦੱਸ ਸਕਦੇ ਨੇ।
ਜੀ। ਜੀ। ਉਹਦਾ ਨਹੀਂ ਪਤਾ ਜੀ।
ਬਾਕੀ ਵੱਡੇ ਬਾਦਲ ਸਾਹਿਬ ਦਾ ਕੋਈ ਜਵਾਬ ਨਹੀਂ, ਵੱਡੇ ਬਾਦਲ ਸਾਹਿਬ ਦਾ ਕੋਈ ਜਵਾਬ ਨਹੀਂ, ਪੂਰਾ ਮਾਨ ਸਤਿਕਾਰ ਮਿਲਦਾ ਰਿਹਾ।
ਜੀ।
ਹੁਣ ਮੈਨੂੰ ਲੱਗਦਾ ਕਿ ਜਦੋਂ ਦਾ ਅਕਾਲੀ ਬੀਜੇਪੀ ਗਠਬੰਧਨ ਟੁੱਟਿਆ, ਸ਼ਾਇਦ ਕਿਤੇ ਪਾਰਟੀ ਨੂੰ ਲੱਗਦਾ ਕਿ ਬੀਜੇਪੀ ਦੇ ਲੀਡਰ ਇੱਧਰ ਆਉਣਗੇ ਤੇ ਸ਼ਾਇਦ ਸਾਡੀ ਪਾਰਟੀ ਉਹਦੇ ਨਾਲ ਮਜ਼ਬੂਤ ਹੋ ਸਕਦੀ ਹੈ। ਇਹਨਾਂ ਕਾਰਨਾਂ ਕਰਕੇ ਜਿਹੜਾ ਪਾਰਟੀ ਦਾ ਸੱਚਾ ਸਿਪਾਹੀ ਹੈ ਉਹ ਇਗਨੋਰ ਹੋ ਰਿਹਾ।
ਜੀ।
ਪਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਇਹ ਚੀਜ਼ ਦੇ ਨਾਲ ਪਾਰਟੀ ਦਾ ਫਾਇਦਾ ਨਹੀਂ, ਨੁਕਸਾਨ ਹੀ ਹੋ ਰਿਹਾ। ਜਦੋਂ ਜਿਹੜੇ ਬੰਦੇ ਨੇ ਪਾਰਟੀ ਦੇ ਵਰਕਰ ਸਾਡੇ ਮਿਹਨਤ ਕਰ ਰਹੇ ਨੇ, ਜੇਕਰ ਉਹਨਾਂ ਨੂੰ ਮਾਨ ਸਨਮਾਨ ਨਹੀਂ ਦਿੱਤਾ ਜਾਏਗਾ ਤੇ ਕਿਤੇ ਨਾ ਕਿਤੇ ਵਰਕਰ ਦਾ ਮਨ ਚ ਨਿਰਾਸ਼ਾ ਤੇ ਆਉਂਦੀ ਹੈ।
ਜੀ। ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਅਮਿਤ ਪਿਛਲੇ 12 ਸਾਲ ਤੋਂ ਮਿਹਨਤ ਕੀਤੀ ਹੈ ਅਕਾਲੀ ਦਲ ਦੇ ਵਿੱਚ, ਪਰ ਹੁਣ ਕਿਤੇ ਕਿਤੇ ਨਾ ਕਿਤੇ ਕੁਝ ਵਜ੍ਹਾ ਕਰਕੇ, ਤੁਸੀਂ ਸੁਣ ਲਿਆ ਉਹਨਾਂ ਦੇ ਮੂੰਹੋਂ ਕਿ ਕਿਹੜੀਆਂ ਵਜ੍ਹਾ ਰਹੀਆਂ ਨੇ, ਉਹ ਵਜ੍ਹਾ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ। ਪਰ ਕਿਤੇ ਨਾ ਕਿਤੇ ਉਹਨਾਂ ਦਾ ਮਨ ਜਿਹੜਾ ਹੈ ਹਾਲੇ ਵੀ ਵਿੱਚੋਂ ਨਹੀਂ ਸੀ ਕਰਦਾ ਕਿ ਆਪਾਂ ਅਕਾਲੀ ਦਲ ਨੂੰ ਛੱਡੀਏ, ਪਰ ਆਪਣੇ ਮਨ ਨੂੰ ਮਾਰ ਕੇ ਚੰਗੀ ਤਰ੍ਹਾਂ ਪੱਕਾ ਮਜ਼ਬੂਤ ਕਰਕੇ ਫਿਰ ਉਹਨਾਂ ਨੇ ਜਿਹੜਾ ਹੈ ਆਪ ਦਾ ਪੱਲਾ ਫੜ ਲਿਆ। ਸੋ ਆਪ ਦੇ ਵਿੱਚ ਕਿੰਨੀ ਕੁ ਮਿਹਨਤ ਕਰਨਗੇ ਦਿਨ ਰਾਤ, ਉਹ ਆਪਾਂ ਗੱਲ ਆਪ ਹੀ ਜੁਆਇਨ ਕੀਤੀ ਹੈ, ਹੋਰ ਕਿਉਂ ਨਹੀਂ ਪਾਰਟੀ ਕਿਸੇ ਚ ਗਏ, ਆਪ ਦੇ ਵਿੱਚ ਹੀ ਗਏ ਨੇ, ਕੀ ਕਹਿੰਦੇ ਨੇ ਗੱਲਬਾਤ ਕਰਦੇ ਹਾਂ। ਸੋ ਅਮਿਤ ਜੀ, ਤੁਸੀਂ ਆਪ ਦਾ ਹੀ ਪੱਲਾ ਫੜਿਆ, ਹੋਰ ਵੀ ਪਾਰਟੀਆਂ ਹੈਗੀਆਂ ਸੀਗੀਆਂ, ਕੀ ਵਜ੍ਹਾ ਰਹੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਆਪ ਜੁਆਇਨ ਕਰਨ ਦਾ ਮੋਟਿਵ ਇਹ ਸੀ, ਜਿਹੜੇ ਸਾਡੇ ਲੋਕਲ ਐਮਐਲਏ ਨੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਤਕਰੀਬਨ 2 ਸਵਾ ਦੋ ਸਾਲ ਹੋ ਗਏ ਆ ਆਪ ਗਵਰਨਮੈਂਟ ਬਣੀ ਨੂੰ।
ਜੀ।
ਉਹਨਾਂ ਦੇ ਕੰਮ ਨੂੰ ਦੇਖਦੇ ਹੋਏ, ਉਹਨਾਂ ਦੇ ਜਜ਼ਬੇ ਨੂੰ ਦੇਖਦੇ ਹੋਏ, ਕਿਸ ਤਰ੍ਹਾਂ ਉਹ ਦਿਨ ਰਾਤ ਇੱਕ ਮਿਹਨਤ ਕਰ ਰਹੇ ਨੇ ਸਾਡੇ ਬਟਾਲੇ ਨੂੰ ਉਚਾਈਆਂ ਤੇ ਪਹੁੰਚਾਉਣ ਵਾਸਤੇ।
ਜੀ।
ਇਹ ਚੀਜ਼ ਨੂੰ ਮੇਨ ਮੋਟਿਵ ਰੱਖਦੇ ਹੋਏ ਆਪਾਂ ਸ਼ੈਰੀ ਕਲਸੀ ਦੀ ਅਗਵਾਈ ਹੇਠ ਜਿਹੜੀ ਹੈ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਉਹਨਾਂ ਦਾ ਵਿਜ਼ਨ ਬਟਾਲੇ ਨੂੰ ਲੈ ਕੇ ਬਹੁਤ ਹੀ ਉਹਨਾਂ ਦੇ ਮਨ 'ਚ ਹੈ ਕਿ ਬਟਾਲਾ ਇੱਕ ਸੁੰਦਰੀਕਰਨ ਦੇ ਇਲਾਕੇ 'ਚੋਂ ਬਟਾਲਾ ਜਿਹੜਾ ਜਾਣਿਆ ਜਾਵੇ, ਇਹ ਉਹਨਾਂ ਦਾ ਵਿਜ਼ਨ ਹੈ।
ਜੀ।
ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪਿਛਲੇ ਸਮਿਆਂ ਤੋਂ ਕਿੰਨੀ ਡਿਵੈਲਪਮੈਂਟ ਬਟਾਲੇ 'ਚ ਕੀਤੀ ਜਾ ਰਹੀ ਹੈ, ਚਾਹੇ ਰੋਡਸ ਨੂੰ ਲੈ ਕੇ ਹੋਵੇ, ਚਾਹੇ ਰੋਡਸ ਨੂੰ ਹਰ ਚੀਜ਼ ਨੂੰ ਲੈ ਕੇ, ਮੁਹੱਲਾ ਕਲੀਨਿਕ ਨੂੰ ਲੈ ਕੇ ਹੋਵੇ, ਹੈਲਥ ਨੂੰ ਲੈ ਕੇ ਹੋਵੇ, ਹਰ ਚੀਜ਼ ਨੂੰ ਉਹਨਾਂ ਦੇ ਵਿਜ਼ਨ ਜਿਹੜਾ ਨਾ ਉਹਨਾਂ ਦਾ, ਉਹ ਮੈਂ ਸੋਚ ਰਿਹਾ ਕਿ ਇੱਕ ਜਜ਼ਬਾ ਨਾ ਉਸ ਬੰਦੇ ਦੇ ਵਿੱਚ ਕੰਮ ਕਰਨ ਦਾ, ਔਰ ਆਪਾਂ ਉਹਦਾ ਸਾਥ ਦੇਵਾਂਗੇ ਉਹਦੇ ਜਜ਼ਬੇ ਦੇ ਨਾਲ, ਬਾਹਾਂ ਨਾਲ ਬਾਹਾਂ ਬਣ ਕੇ ਉਹਦੀਆਂ ਪਰਿਵਾਰ ਇੱਕ ਵੱਡਾ ਕਰਕੇ ਉਸ ਤਰੀਕੇ ਦੇ ਨਾਲ ਆਪਾਂ ਵੀ ਉਹਦੀ ਮਿਹਨਤ ਦਿਨ ਰਾਤ ਉਹਦੇ ਲਈ ਇੱਕ ਮਿਹਨਤ ਕਰਾਂਗੇ।
ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, GURDASPUR.